ਦੋਸਤੋ, ਇਹ ਬੇਬੇ ਦੀ 88 ਸਾਲ ਉਮਰ ਹੈ ਜੀ, ਘਰ ਦੇ ਬਹੁਤ ਮਾੜੇ ਹਾਲਾਤ ਹੈ। ਮਾਤਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਮਾਤਾ, ਟਾਈਮ ਪਾਸ ਕਿਵੇਂ ਕਰਦੇ ਹੋ ਜੀ? ਕਿਵੇਂ ਟਾਈਮ ਪਾਸ ਹੁੰਦਾ ਘਰ ਦਾ?
ਖਿਡੌਣੇ ਵੇਚ ਕੇ ਟਾਈਮ ਪਾਸ ਕਰਦੇ ਹਾਂ।
ਦਿਖਾਓਗੇ ਜੀ ਖਿਡੌਣੇ ਕਿਹੜੇ ਕਿਹੜੇ ਆ?
ਆਹ ਪਏ ਆ ਜੀ।
ਅੱਛਾ, ਇਹ ਖਿਡੌਣੇ ਤੁਸੀਂ ਵੇਚ ਕੇ ਟਾਈਮ ਪਾਸ ਕਰਦੇ ਹੋ ਮਾਤਾ, ਹੈ?
ਹਾਂਜੀ।
ਤੇ ਮਾਤਾ, ਖਿਡੌਣੇ ਫਿਰ ਤੁਸੀਂ ਲੈ ਕੇ ਕਿੱਥੋਂ ਆਉਂਦੇ ਹੋ ਕਿ ਤੁਹਾਨੂੰ ਦੇ ਕੇ ਜਾਂਦੇ ਆ ਇਹ?
ਦਿੱਲੀਓਂ ਲਿਆਉਣੇ ਆ ਜੀ ਅਸੀਂ।
ਦਿੱਲੀਓਂ ਕੌਣ ਲੈ ਕੇ ਆਉਂਦਾ ਜੀ?
ਮੈਂ ਆਪ ਜਾਂਦੀ ਹਾਂ ਜੀ।
ਤੁਸੀਂ ਆਪ ਜਾਂਦੇ ਹੋ?
ਹਾਂਜੀ।
ਮਤਲਬ 88 ਸਾਲ ਦੀ ਤੁਹਾਡੀ ਉਮਰ ਹੈ ਜੀ, 8 ਤੇ 80 ਤੇ 8 88। ਤੇ ਤੁਸੀਂ ਆਪ ਇੰਨੀ ਦੂਰ ਜਾਂਦੇ ਹੋ, ਤੁਹਾਨੂੰ ਕੋਈ ਐ ਨਹੀਂ ਵੀ ਮੈਂ ਪਹਿਲਾਂ ਇੱਥੋਂ ਜਾਣੀ ਹੈ, ਫਿਰ ਉਧਰੋਂ ਆਉਣਾ, ਸਮਾਨ ਦਾ ਇੰਨਾ ਸਮਾਨ ਚੱਕ ਕੇ ਲਿਆਉਣਾ ਜੀ?
ਹਾਂਜੀ। ਟਾਈਮ ਪਾਸ ਤਾਂ ਕਰਨੇ ਬੇਟੇ, ਪੋਤੇ ਨੂੰ ਲੈ ਜਾਂਦੇ ਨਾਲ।
ਤੇ ਨਾਲ ਪੋਤਾ ਆ ਜਾਂਦਾ ਜੀ?
ਹਾਂਜੀ।
ਪੋਤੇ ਦੀ ਮਾਤਾ ਉਮਰ ਕਿੰਨੀ ਕੁ ਹੈ?
ਕਰਨਾ
ਆ ਬੋਲ ਮਾਰਦੇ, ਕੋਈ ਗੱਲ ਨਹੀਂ, ਦਿਖਾ ਦਿਓ ਮਾੜਾ ਜਿਹਾ।
ਆ ਜਾ।
ਆਉਂਦਾ ਹੁੰਦਾ ਜੀ, ਕੋਈ ਬੁਲਾਉਂਦੇ ਆ। ਤੇ ਮਾਤਾ, ਘਰ ਦੇ ਹਾਲਾਤ ਦੱਸੋ, ਸ਼ੁਰੂ ਤੋਂ ਤੁਹਾਡੇ ਕੀ ਹਾਲਾਤ ਸੀ, ਕਿੰਨੇ ਬੱਚੇ ਸੀ, ਸਾਰੇ ਹਾਲਾਤ ਤੁਸੀਂ ਡਿਟੇਲ 'ਚ ਗੱਲ ਦੱਸਣੀ ਹੈ, ਕਲੀਅਰ ਕਰਨਾ ਸਰ ਸਾਰਾ ਕੁਝ ਜੀ।
ਬੱਚੇ ਜੀ ਪਹਿਲਾਂ ਤਿੰਨ ਮੁੰਡੇ ਸੀ।
ਜੀ।
3-3, 4-4 ਸਾਲ ਦੇ ਹੋ ਕੇ ਮਰ ਗਏ, 10 ਸਾਲ ਮੈਂ ਉਹੀ ਫਿਰਦੀ ਰਹੀ।
ਅੱਛਾ ਜੀ, ਇੱਕ ਮਿੰਟ ਬੋਲੋ ਨਾ ਵੀਰੇ ਮਗਰ। ਕਿੰਨੇ ਬੱਚੇ ਸੀਗੇ ਜੀ?
ਤਿੰਨ ਪਹਿਲਾਂ।
ਤਿੰਨ ਬੱਚੇ ਸੀਗੇ, ਤਿੰਨ ਮੁੰਡੇ ਸੀ?
ਹਾਂ।
ਅੱਛਾ, ਤਿੰਨ ਮੁੰਡੇ ਮਰ ਗਏ ਸੀਗੇ।
ਹਾਂਜੀ।
ਤੇ ਉਸ ਤੋਂ ਬਾਅਦ ਮਾਤਾ ਫੇਰ ਤੁਹਾਡੇ?
10 ਸਾਲ ਉਹੀ ਫਿਰਦੀ ਰਹੀ।
ਅੱਛਾ, 10 ਸਾਲ ਤੁਸੀਂ ਉਹੀ ਫਿਰਦੇ ਰਹੇ।
ਫਿਰ ਚਾਰ ਕੁੜੀਆਂ ਹੋਈਆਂ ਜੀ।
ਚਾਰ ਕੁੜੀਆਂ ਹੋਈਆਂ ਉਸ ਤੋਂ ਬਾਅਦ, ਮੁੰਡੇ ਮਰਨ ਤੋਂ ਬਾਅਦ ਚਾਰ ਕੁੜੀਆਂ ਹੋਈਆਂ ਜੀ।
ਹਾਂਜੀ, ਤੇ ਫਿਰ ਇੱਕ ਮੁੰਡਾ ਹੋਇਆ।
ਫੇਰ ਇੱਕ ਮੁੰਡਾ ਹੋਇਆ ਜੀ।
ਹਾਂਜੀ।
ਅੱਛਾ, ਉਹ ਮੁੰਡੇ ਦਾ ਇਹ ਮੁੰਡਾ ਹੈ ਜੀ।
ਹਾਂਜੀ।
ਤੇ ਬੇਟੇ ਕਿਹੜੀ ਕਲਾਸ 'ਚ ਹੈ?
10ਵੀਂ 'ਚ।
10ਵੀਂ 'ਚ ਹੈ। ਤੂੰ ਨਾਲ ਜਾਂਦਾ ਪੁੱਤ ਸਮਾਨ ਲੈਣ? ਤੇ ਕੋਈ ਤੁਹਾਨੂੰ ਆ ਉੱਥੇ ਦਿੱਕਤ ਪਰੇਸ਼ਾਨੀ ਕੋਈ ਕਿਸੇ ਨੂੰ ਤਾਂ ਕੋਈ ਤੁਹਾਨੂੰ ਕੋਈ ਅੱਜ ਤੱਕ ਤੁਹਾਡੇ ਨਾਲ ਇਹੋ ਜਿਹਾ ਕੁਝ ਹੋਇਆ ਵੀ ਤੁਹਾਡੇ ਤੋਂ ਕਿਸੇ ਨੇ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਹੋਵੇ? ਠੀਕ ਹੈ। ਇੱਥੋਂ ਕਿੰਨੇ ਵਜੇ ਜਾਂਦੇ ਹੋ ਰੇਲ ਗੱਡੀ ਦਿੱਲੀ ਨੂੰ?
11:30 ਜਾਂਦੀ ਹੈ ਜੀ।
ਰਾਤ ਨੂੰ?
ਹਾਂ।
ਰਾਤ ਨੂੰ ਜਾਂਦੇ ਹੋ ਮਾਤਾ?
ਹਾਂਜੀ, ਰਾਤ ਨੂੰ।
ਦੋਨੇ ਜਾਣੇ?
ਹਾਂਜੀ।
ਤੇ ਮਤਲਬ ਫਿਰ ਕਿੰਨੇ ਵਜੇ ਦਿੱਲੀ ਪਹੁੰਚ ਜਾਂਦੇ ਹੋ?
5 ਵਜੇ।
ਸਵੇਰੇ 5 ਵਜੇ।
ਹਾਂਜੀ, 5।
ਤੇ ਫਿਰ ਮਾਤਾ ਸਮਾਨ ਜਿਹੜਾ ਸਮਾਨ ਖਰੀਦਦੇ ਹੋ, ਕਿੱਥੋਂ ਖਰੀਦਦੇ ਹੋ ਜੀ? ਕਿਹੜੀ ਜਗ੍ਹਾ ਤੋਂ ਸਮਾਨ ਖਰੀਦਦੇ ਹੋ?
ਸਦਰ ਬਾਜ਼ਾਰ ਚੋਂ ਖਰੀਦਦੇ ਹਾਂ।
ਸਦਰ ਬਾਜ਼ਾਰ ਚੋਂ।
ਹਾਂਜੀ।
ਤੇ ਉੱਥੋਂ ਫਿਰ ਮਾਤਾ ਫਿਰ ਤੁਹਾਨੂੰ ਅੱਜ ਤੱਕ ਕਹਿੰਦੇ ਦਿੱਲੀ ਵਿੱਚ ਜਿਹੜਾ ਬੰਦਾ ਜਾਂਦਾ ਹੈ ਉਹ ਲੁੱਟ ਦਾ ਸ਼ਿਕਾਰ ਹੋ ਜਾਂਦਾ ਹੈ, ਨਵੇਂ ਬੰਦੇ ਨੂੰ ਪਤਾ ਨਹੀਂ ਲੱਗਦਾ, ਚੀਜ਼ ਮਹਿੰਗੀ ਦਿੰਦੇ ਆ, ਇਹ ਸੱਚ ਹੈ ਜੀ?
ਸੱਚੀ ਹੈ ਜੀ, ਆਪ ਦਾ ਬੰਦੋਬਸਤ ਕਰਨੀ ਪੈਂਦੀ ਹੈ।
ਤੁਹਾਨੂੰ ਕਿੰਨਾ ਚਿਰ ਹੋ ਗਿਆ ਜੀ, ਹੁਣ ਤੁਹਾਨੂੰ ਦਿੱਲੀ ਦਾ ਭੇਦ ਆ ਗਿਆ ਪੂਰਾ?
ਮੈਨੂੰ 50 ਸਾਲ ਹੋ ਗਏ।
ਦਿੱਲੀ ਜਾਂਦਿਆਂ ਨੂੰ?
ਹਾਂਜੀ।
ਪੂਰਾ ਭੇਦ ਹੈ ਜੀ?
ਹਾਂਜੀ।
ਤੇ 50 ਸਾਲ ਤੋਂ ਦਿੱਲੀ ਤੁਸੀਂ ਸਮਾਨ ਲੈ ਕੇ ਸਮਾਨ ਉੱਥੇ ਇੱਥੇ ਪਿੰਡ ਜਾ ਕੇ ਵੇਚਦੇ ਹੋ?
ਹਾਂਜੀ।
ਤੇ ਮਤਲਬ ਤੁਹਾਨੂੰ ਹੁਣ ਪੂਰਾ ਜਾਣਦੇ ਹੋ ਉੱਥੋਂ ਵਾਲੇ ਜਿਹਨਾਂ ਤੁਸੀਂ ਸਮਾਨ ਲੈ ਕੇ ਆਉਂਦੇ ਹੋ?
ਐਂ ਤਾਂ ਕੌਣ ਜਾਣਦਾ, ਜਾਣਦੇ ਵੀ ਜੋ ਸੌਦਾ ਲੈਂਦੇ ਅਗਲਿਆਂ ਤੋਂ।
ਠੀਕ ਹੈ ਜੀ।
ਹਾਂਜੀ।
ਨਹੀਂ, ਇੱਕ ਦੁਕਾਨ ਤੋਂ ਲੈਂਦੇ ਹੋ ਕਿ ਅਲੱਗ-ਅਲੱਗ ਦੁਕਾਨਾਂ ਤੋਂ ਲੈਂਦੇ ਹੋ?
ਨਾ, ਅਲੱਗ ਅਲੱਗ, ਜਿੱਥੋਂ ਸਾਡਾ ਜੀ ਕਰੇ ਖਰੀਦਦੇ ਹਾਂ।
ਠੀਕ ਹੈ ਜੀ।
ਹਾਂਜੀ।
ਤੇ ਮਾਤਾ, ਤੁਹਾਡੀ ਕਿਸੇ ਨੇ ਮਦਦ ਕੀਤੀ ਹੈ?
ਨਹੀਂ ਕੀਤੀ ਜੀ।
ਠੀਕ ਹੈ ਜੀ। ਹੁਣ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਮਾਤਾ ਆਪਣੇ?
ਇੱਕ ਮੁੰਡਾ ਤੇ ਇੱਕ ਪੋਤੀ, ਇੱਕ ਪੋਤਾ।
ਜੀ। ਠੀਕ ਹੈ ਜੀ।
ਹਾਂਜੀ।
ਤੇ ਇਹਨਾਂ ਦੀ ਪੜ੍ਹਾਈ ਦਾ ਖਰਚਾ ਫਿਰ ਕਿਵੇਂ ਚੱਲਦਾ ਜੀ?
ਔਖੇ ਸੌਖੇ ਕਿਸੇ ਭਾਂਡੇ ਭੁੰਡੇ ਮਾਂਜ ਕੇ ਗੁਜ਼ਾਰਾ ਕਰਦੇ ਹਾਂ ਜੀ।
ਠੀਕ ਹੈ ਜੀ।
ਕਿਸੇ ਦੇ ਰੋਟੀਆਂ ਪਕਾਈ, ਕਿਸੇ ਦੇ ਬੌਕਰ ਫੇਰੀ, ਕਿਸੇ ਪੋਚਾ ਲਾਏ।
ਠੀਕ ਹੈ ਮਾਤਾ।
ਹਾਂ।
ਮਾਤਾ, ਜੇ ਤੁਹਾਡੀ ਕੋਈ ਮਦਦ ਕਰਦਾ ਹੈ ਤਾਂ ਤੁਸੀਂ ਉਸ ਚੀਜ਼ 'ਚ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਵੀ ਮੇਰੀ ਮਦਦ ਕਿਉਂ ਕਰ ਰਹੇ ਹੈ?
ਨਹੀਂ ਬੇਟੇ, ਸਾਨੂੰ ਕਾਹਦਾ ਇਤਰਾਜ਼ ਹੈ, ਗਰੀਬ ਬੰਦੇ ਆ।
ਠੀਕ ਹੈ ਜੀ। ਬੇਟੇ ਦਿਖਾਈ ਤੂੰ ਵੀ ਚੱਕ ਕੇ ਭਾਂਡੇ, ਆ ਖਿਡੌਣੇ ਚੱਕ ਕੇ ਦਿਖਾਈ ਬੇਟਾ।
ਆ ਚੱਕ, ਇੱਥੇ ਕੱਢ ਦੇ।
ਆਹ ਦੇਖੋ ਬਾਈ, ਆਹ ਜਿਹੜਾ ਮੁੰਡਾ ਹੈ ਨਾਲ ਵਿਚਾਰਾ, ਜਿਹੜੀ ਇਹਦੀ ਮੁੰਡੇ ਦੀ ਖੇਡਣ ਦੀ ਉਮਰ ਹੈ ਜੀ, ਤੇ ਇਹ ਵਿਚਾਰਾ ਨਾਲ ਜਾ ਕੇ ਆਪਦੇ ਦਾਦੀ ਦੇ ਨਾਲ ਦਿਹਾੜੀਆਂ ਕਰਾਉਂਦਾ ਹੈ। ਮਾਤਾ, ਤੁਹਾਨੂੰ ਬੱਚੇ ਦੇ ਕਿੰਨਾ ਕੁ ਮਾਣ ਹੈ ਆਪਦੇ ਪੋਤੇ ਦੇ?
ਬਹੁਤ ਮਾਣ ਆ ਜੀ।
ਵੇਖੋ, ਇਹ ਉਮਰ ਇਹਦੀ ਖੇਡਣ ਦੀ ਹੈ ਹਨਾ, ਦੇਖਿਆ ਜਾਵੇ ਤੇ ਤੁਹਾਡੇ ਨਾਲ ਕੰਮ ਕਰਵਾਉਂਦਾ ਹੈ।
ਕੀ ਕਰੀਏ, ਕੀ ਕਰੀਏ। ਹਾਂਜੀ।
ਤੇ ਹਾਂ, ਇਹ ਪੋਤੀ ਵੀ ਜਾਂਦੀ।
ਪੋਤੀ ਵੀ ਜਾਂਦੀ ਕਦੇ ਕਦੇ।
ਪੋਤੀ ਨੂੰ ਮਾਤਾ ਬੁਲਾਓ, ਕਿੱਥੇ ਕਿਹੜੀ ਪੋਤੀ ਹੈ? ਮਤਲਬ ਬੋਲ ਮਾਰ ਲਓ ਪੋਤੀ ਨੂੰ। ਹਾਂ ਬਾਈ, ਆ ਜਾ ਵੀਰੇ, ਬੇਟੇ ਆ ਜਾ।
ਸਿਰ ਤੇ ਚੁੰਨੀ ਲੈ ਪੁੱਤ, ਚੁੰਨੀ ਲੈ ਲੈ।
ਹਾਂ, ਚੁੰਨੀ ਲੈ ਲੈ ਬੇਟੇ। ਹਾਂ, ਬਾਈ ਨਾਲ ਗੱਲ ਕਰਦੇ ਹਾਂ ਪਹਿਲਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ, ਤੁਸੀਂ ਮਾਤਾ ਨੂੰ ਚੰਗੀ ਤਰ੍ਹਾਂ ਜਾਣਦੇ ਹੋ?
ਹਾਂਜੀ।
ਕੋਈ ਐਂ ਤਾਂ ਨਹੀਂ ਵੀ ਇਹ ਜਾਣ ਬੁੱਝ ਕੇ ਮਤਲਬ ਕੋਈ ਦਿਖਾਵਾ ਕਰ ਰਹੇ ਆ ਜਾਂ ਮਤਲਬ ਕੀ ਹੈ, ਐਵੇਂ ਝੂਠ ਬੋਲ ਰਹੇ ਆ?
ਨਹੀਂ ਜੀ, ਸਾਡੀ ਉਮਰ 'ਚ ਹੀ ਬਹੁਤ ਗਰੀਬੀ ਦੇਖੀ ਇਹਨਾਂ ਨੇ, ਬਹੁਤ ਜ਼ਿਆਦਾ ਕੰਮ ਕੀਤਾ ਗਾ, ਆਪਦੀ ਮਿਹਨਤ ਕਰਕੇ ਖਾਂਦੇ ਆ।
ਕੀ ਇਹਨਾਂ ਨੇ? ਠੀਕ ਹੈ ਬਾਈ। ਬਾਈ, ਇਹਨਾਂ ਦੀ ਘਰ ਦੇ ਹਾਲਾਤ ਪਹਿਲਾਂ ਕਿਵੇਂ ਸੀ, ਕੀ ਹੋਇਆ ਸੀ, ਕੀ ਗੱਲਬਾਤ ਹੈ? ਤੁਸੀਂ ਵੀ ਸਾਰਾ ਕੁਝ ਦੱਸਣਾ ਹੈ ਨਾ।
ਬਾਪੂ ਜੀ ਦੀ ਡੈਥ ਹੋ ਗਈ, ਉਦੋਂ ਬਾਅਦ 'ਚ ਇੱਕ ਮੁੰਡਾ ਜੀ, ਤਿੰਨ ਮੁੰਡੇ ਖਤਮ ਹੋ ਗਏ,
ਅੱਛਾ, ਠੀਕ ਹੈ ਜੀ। ਠੀਕ ਹੈ ਜੀ। ਅੱਛਾ,
ਇੱਥੇ ਆ ਜਾ ਉਰੇ।
4-4 5-5 ਸਾਲਾਂ ਦੇ।
ਤੇ ਮੁੰਡਾ ਕੀ ਕਰਦਾ ਵੀਰੇ ਇਹਨਾਂ ਦਾ? ਦਿਹਾੜੀ ਕਰਦਾ ਹੈ?
ਕਿਤੇ ਜਾਂਦਾ ਕਿਤੇ ਨਹੀਂ ਜਾਂਦਾ।
ਦਿਹਾੜੀ ਕਰਦਾ ਜੀ, ਕਦੇ ਜਾਂਦਾ ਕਦੇ ਨਹੀਂ ਜਾਂਦਾ।
ਠੀਕ ਹੈ ਜੀ। ਮਤਲਬ ਇਹ ਸਾਰਾ ਸਾਰਾ ਕਬੀਲਦਾਰੀ ਦੀ ਫਿਕਰ ਮਾਤਾ ਨੂੰ ਹੀ ਹੈ।
ਹਾਂਜੀ, ਮਾਤਾ ਹੀ ਆ ਬਸ।
ਠੀਕ ਹੈ। ਹਾਂ ਬਾਈ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਹਾਂ, ਕਿਹੜਾ ਪਿੰਡ ਹੈ ਵੀਰੇ ਆਪਣਾ?
ਲੋਕਲ ਹੀ ਬਈ।
ਅੱਛਾ, ਠੀਕ ਹੈ ਜੀ। ਤੇ ਬਾਈ ਇਹ ਤੁਸੀਂ ਇਹ ਬਿਲਕੁਲ ਸੱਚਾਈ ਹੈ?
ਹਾਂਜੀ।
ਤੁਸੀਂ ਵੀ ਦੱਸੋ, ਇਹਨਾਂ ਦੇ ਬੇਟੇ ਨੂੰ ਜਾਣਦੇ ਹੋ?
ਹਾਂਜੀ।
ਕੀ ਨਾਮ ਉਹਨਾਂ ਦਾ? ਜਿਹੜੇ ਮਾਤਾ ਦਾ ਬੇਟੇ ਨੂੰ ਜਾਣਦੇ ਹੋ?
ਜਾਣਦੇ ਨਾ।
ਹਾਂ, ਨਾਂ ਪਤਾ?
ਨਾ ਨਹੀਂ ਬਈ।
ਨਾਂ ਨਹੀਂ ਪਤਾ, ਠੀਕ ਹੈ।
ਊਂ ਬਸ ਰਾਹ 'ਚ ਮਿਲਦਾ।
ਹਾਂ, ਠੀਕ ਹੈ। ਹਾਂਜੀ ਮਾਤਾ, ਤੁਸੀਂ ਆਹ ਉਹਨਾਂ ਦੀ ਬੇਟੀ ਹੈ ਨਾ, ਇਹ ਵੀ ਨਾਲ ਜਾਂਦੀ ਹੈ। ਮਾਤਾ, ਮਤਲਬ ਤੁਹਾਡੇ ਘਰ ਵਾਲਾ ਬਾਪੂ ਜੀ, ਇਹਨਾਂ ਦੇ ਦਾਦਾ ਜੀ ਦੀ ਕਿੰਨਾ ਚਿਰ ਹੋ ਗਿਆ ਡੈਥ ਹੋਈ ਨੂੰ ਜੀ?
30-35 ਸਾਲ ਹੋ ਗਏ ਜੀ।
30-35 ਸਾਲ ਹੋ ਗਏ। ਮਤਲਬ ਤੁਹਾਡੀ ਉਮਰ ਉਹ ਤਾਂ ਕੁਝ ਵੀ ਨਹੀਂ ਸੀਗੀ।
ਹਾਂਜੀ। ਹਾਂ, ਮੁੰਡਾ ਮਗਰੋਂ ਵਿਆਹਿਆ।
ਠੀਕ ਹੈ ਜੀ। ਮਤਲਬ ਜਿਹੜਾ ਇਹ ਕੁੜੀ ਆ, ਇਹ ਕੁੜੀ ਨੂੰ ਤੁਸੀਂ ਕਿਉਂ ਲੈ ਕੇ ਜਾਂਦੇ ਹੋ ਕੁੜੀ ਨੂੰ ਵਿਚਾਰੀ ਨੂੰ? ਇਹ ਹਜੇ ਇਹਦੀ ਵੀ ਖੇਡਣ ਦੀ ਉਮਰ ਹੈ।
ਬੇਟੇ ਮੈਥੋਂ ਭਾਰ ਨਹੀਂ ਚੱਕੀਦਾ, ਫਿਰ ਮੈਂ ਕੀ ਕਰਾਂ?
ਠੀਕ ਹੈ ਜੀ। ਤੇ ਮਤਲਬ ਫਿਰ ਪੈਸਾ ਧੇਲਾ ਕਿੱਥੋਂ ਆਉਂਦਾ ਜਿਹੜਾ ਤੁਸੀਂ ਮਤਲਬ ਕੀ ਹੈ ਇਕੱਠਾ ਕਰਕੇ ਸਮਾਨ ਲਿਆਉਂਦੇ ਹੋ?
ਜਦੋਂ ਮੈਂ ਕਿਸੇ ਦਾ ਕੰਮ ਕਰਦੀ ਹਾਂ, ਉਹ ਵਿਚਾਰੇ ਮੈਨੂੰ ਦੇ ਦਿੰਦੇ ਆ ਤੇ ਉਹਨਾਂ ਦਾ ਕੰਮ ਕਰਕੇ ਮੈਂ ਮੋੜ ਦਿੰਦੀ ਹਾਂ।
ਜੀ। ਠੀਕ ਹੈ ਜੀ।
ਹਾਂ।
ਮਾਤਾ, ਮਦਦ ਕੌਣ ਕੌਣ ਕਰਦਾ ਆਪਣੇ ਥੋੜੀ ਤੁਹਾਡੇ ਪਿੰਡ ਦੇ ਵਿੱਚ? ਕਿਹੜੇ ਕਿਹੜੇ ਵੀਰ ਜਿਹੜੇ ਮਦਦ ਕਰਦੇ, ਤੁਹਾਡੀ ਪੂਰੀ ਸਪੋਰਟ ਕਰਦੇ ਆ?
ਮਦਦ ਤਾਂ ਸਾਰੇ ਹੀ ਕਰਦੇ ਜੀ, ਜਦੋਂ ਮੈਂ ਕਿਸੇ ਦੇ ਭਾਂਡੇ ਮਾਂਜੇ, ਕਿਸੇ ਦੇ ਪੋਚੇ ਲਾਏ ਜੀ।
ਠੀਕ ਹੈ ਜੀ।
ਹਾਂਜੀ।
ਤੁਹਾਡੀ ਬਿਨਾਂ ਭਾਂਡੇ ਤੋਂ ਵੀ ਮਦਦ ਮਦਦ ਕਰਨ ਵਾਲੇ ਪਰਿਵਾਰ ਹੈਗੇ ਵੀ ਜੇ ਤੁਸੀਂ ਕਿਸੇ ਦੇ ਭਾਂਡੇ ਨਹੀਂ ਮਾਂਜਦੇ, ਲੀੜੇ ਨਹੀਂ ਧੋਂਦੇ, ਤਾਂ ਵੀ ਤੁਹਾਡੀ ਕੋਈ ਮਦਦ ਕਰਦਾ ਹੋਊਗਾ?
ਹਾਂਜੀ। ਨਹੀਂ ਜੀ।
ਅੱਛਾ, ਨਹੀਂ ਕਿਸੇ ਨੇ ਕੀਤੀ।
ਨਾ।
ਠੀਕ ਹੈ। ਮਤਲਬ ਜੇ ਤੁਸੀਂ ਕਿਸੇ ਦਾ ਕੰਮ ਕਰਦੇ ਹੋ ਤੇ ਤਾਂ ਤੁਹਾਡੀ ਹੀ ਮਦਦ ਕਰਦੇ ਆ। ਮਤਲਬ ਤੁਹਾਨੂੰ ਮਿਲਾਇਆ ਮੈਨੂੰ ਹਨਾ, ਚਲੋ ਮੈਨੂੰ ਤਾਂ ਮੈਂ ਜੇ ਕਹਿਣਾ ਤਾਂ ਉਹਦੀ ਮੂੰਹੋਂ ਤਾਰੀਫ ਹੁੰਦੀ ਹੈ।
ਹਾਂਜੀ।
ਤੁਹਾਡੇ ਨਾਲ ਮਿਲਾਉਣ ਵਾਲਾ ਕੌਣ ਇਨਸਾਨ ਹੈ, ਉਹਦਾ ਕੀ ਨਾਂ ਹੈ ਜੀ, ਜਿਹੜੀ ਲੇਡੀ ਨੇ ਤੁਹਾਨੂੰ ਮੇਰੇ ਨਾਲ ਮਿਲਾਇਆ?
ਬਿੰਦਰ, ਬਿੰਦਰ ਆ ਜੀ, ਬਲਜਿੰਦਰ।
ਬਲਵਿੰਦਰ, ਹਾਂਜੀ।
ਹਾਂ।
ਤੇ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ? ਕਿਉਂਕਿ ਆਪਾਂ ਜਾਣਦੇ ਨਹੀਂ ਸੀ ਇੱਕ ਦੂਜੇ ਨੂੰ।
ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ ਅਸੀਂ।
ਠੀਕ ਹੈ ਜੀ।
ਹਾਂਜੀ।
ਮੈਂ ਤਾਂ ਆਪਣਾ ਇੱਕ ਵਾਰ ਤਾਂ ਮੋਬਾਈਲ ਨੰਬਰ ਬੋਲ ਦਿਓ ਹਨਾ।
ਬੱਚੇ।
ਹਾਂ ਬੇਟੇ, ਮੋਬਾਈਲ ਨੰਬਰ ਬੋਲ ਦੇ ਆਪਣਾ ਆਪਣਾ।
80544 18 80544 18679।
80 ਹੂੰ ਠੀਕ ਹੈ ਜੀ। ਤੁਹਾਨੂੰ ਅਸੀਂ ਨੰਬਰ ਬਾਈ ਇਹਦੀ ਵੀਡੀਓ ਦੇ ਵਿੱਚ ਦੇਵਾਂਗੇ। ਇਹ ਨਾ ਜਿਹੜੀ ਘਰ ਦੇ ਹਾਲਾਤ ਹੈ ਮਾਤਾ ਦੇ ਬਹੁਤ ਵਿਚਾਰਿਆਂ ਦੇ, ਤੁਸੀਂ ਦੇਖ ਰਹੇ ਹੋ। ਆਹ ਦੇਖੋ ਜੀ, ਭਾਂਡੇ ਮਤਲਬ ਧੋਂਦੇ ਆ, ਕੱਪੜੇ ਲੀੜੇ ਧੋਂਦੇ ਆ, ਤੇ ਆਹ ਜਿਹੜੇ ਖਿਡੌਣੇ ਜਿਹੜੇ ਪੈਸੇ ਬਣਦੇ ਨੇ ਖਿਡੌਣੇ ਲਿਆ ਕੇ, ਇਹ ਮੈਨੂੰ ਲੱਗਦਾ ਵੀ ਇਹ ਜਿਹੜੀ ਮਾਤਾ ਹੈ ਟਾਈਮ ਪਾਸ ਕਰਦੀ ਹੈ।
ਅੱਛਾ।
ਮਾਤਾ, ਕਿੰਨੀ ਕਮਾਈ ਹੋ ਜਾਂਦੀ ਹੈ ਟਾਈਮ ਪਾਸ ਹੀ ਹੈ ਖੇਡਾਂ ਚੋਂ?
ਕਦੇ ਕੁਛ ਵੀ ਨਹੀਂ ਬਚਦਾ ਗਾ ਤੇ ਸਗੋਂ ਪੱਲਿਓਂ ਪੈ ਜਾਂਦੇ ਆ। ਕੋਈ ਵਿਕਲ ਹੋਵੇ ਤਾਂ ਬਚਣ।
ਠੀਕ ਹੈ। ਠੀਕ
ਟੈਂਪੂ ਵਾਲਾ 500-400 ਉਹ ਮੰਗ ਲੈਂਦਾ ਸ਼ਾਮ ਨੂੰ ਜਦੋਂ ਆਉਂਦੇ ਅਸੀਂ ਦਿੱਲੀਓਂ।
ਠੀਕ ਹੈ ਜੀ।
ਤੇ ਕਿਰਾਏ 'ਤੇ ਲੈ ਜਾਂਦੇ ਆ, ਉਹ ਤਾਂ 200-300 400 ਉਹ ਮੰਗ ਲੈਂਦਾ।
ਠੀਕ ਹੈ ਜੀ।
ਹਾਂਜੀ।
ਤੇ ਮਤਲਬ ਆਹ ਘਰ ਦੇ ਹਾਲਾਤ ਦਿਖਾ ਦਈਏ ਤੁਹਾਡੇ ਨਾਲ। ਆਹ ਬਈ ਇਹਨਾਂ ਦੇ ਘਰ ਦੇ ਹਾਲਾਤ ਆ ਵਿਚਾਰਿਆਂ ਦੇ। ਆਪਾਂ ਜਿਹੜੀ ਹੁਣ ਸਰਕਾਰ ਹੈ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਇਹਨਾਂ ਦੇ ਜਿਹੜਾ ਘਰ ਹੈ ਉਹ ਉਹਨਾਂ ਤੇ ਕੀ ਹੈ ਮਾੜਾ ਮੋਟਾ ਇਹਨਾਂ ਦੀ ਬੇਬੇ ਦੀ ਸੁਣਵਾਈ ਕੀਤੀ ਜਾਵੇ। ਤੇ ਮਤਲਬ ਫਿਰ ਜਿਵੇਂ ਤੁਹਾਡਾ ਬੇਟਾ ਹੈ ਉਹ ਕੰਮ ਡੇਲੀ ਦਿਹਾੜੀ ਜਾਂਦਾ ਕਿ ਮਤਲਬ ਕਦੇ ਜਾਂਦਾ, ਕਦੇ ਜਾਂਦਾ ਤੇ ਕਦੇ ਜਾਂਦਾ ਨਹੀਂ?
ਕਦੇ ਦਿਹਾੜੀ ਲੱਗਦੀ ਹੈ ਜੀ, ਕਦੇ ਨਹੀਂ।
ਕੀ ਕਾਰਨ ਹੈ ਜੀ?
ਬਸ ਇਹੋ ਜਿਹਾ ਕੰਮ ਹੀ ਆ, ਚਾਰ ਜਾਣੇ ਅਸੀਂ ਖਾਣ ਵਾਲੇ ਆ, ਤਿੰਨ ਜਾਣੇ।
ਘਰ ਦੇ ਵਿੱਚ ਚਾਰ ਮੈਂਬਰ ਹੈ ਜੀ ਖਾਣ ਵਾਲੇ, ਕਮਾਉਣ ਵਾਲੇ ਤੁਸੀਂ ਦੋ ਜਾਣੇ ਹੋ।
ਹਾਂ। ਹਾਂਜੀ।
ਠੀਕ ਹੈ ਜੀ। ਆਹ ਬਈ ਦੇਖੋ ਤੁਸੀਂ ਜਿਹੜੀ ਆ ਵੀਡੀਓ ਤੁਹਾਨੂੰ ਦਿਖਾਈ ਹੈ, ਅਸੀਂ ਇੱਕ ਇਹ ਮਾਤਾ ਦੀ ਹੈਲਪ ਵਾਸਤੇ ਪਾਈ ਹੈ। ਮਾਤਾ ਆਪਣਾ ਪੂਰਾ ਨਾਮ ਬੋਲ ਦਿਓ ਜੀ ਨਾ, ਤੁਹਾਡਾ ਕੀ ਨਾਮ ਹੈ?
ਕਰਤਾਰ ਕੌਰ ਜੀ।
ਕਰਤਾਰ ਕੌਰ।
ਹਾਂਜੀ।
ਤੇ ਕੀ ਆਪਦਾ ਪੂਰਾ ਐਡਰੈਸ, ਤੁਹਾਡੇ ਜਿਹੜੇ ਬੇਟੇ ਦਾ ਕੀ ਨਾਂ ਹੈ ਜੀ, ਕਿੰਨਾ ਦੇ ਆਵਾਜ਼ ਨੇ, ਤੁਹਾਨੂੰ ਕੀ ਅਲ ਪੈਂਦੀ ਹੈ?
ਅਸੀਂ ਝੌਰ ਹੁੰਦੇ ਆ ਜੀ।
ਅੱਛਾ, ਮੇਰੇ ਸਿੱਖਾਂ ਤੁਹਾਡੀ ਕਾਸਟ ਹੈ ਜੀ?
ਨਹੀਂ, ਮਹਿਰੇ ਸਿੱਖ ਨਹੀਂ, ਝੌਰ।
ਅੱਛਾ, ਝੌਰ ਜੀ।
ਹਾਂਜੀ। ਜਿਹੜੇ
ਠੀਕ ਹੈ ਜੀ। ਤੇ ਤੁਹਾਡੇ ਘਰ ਵਾਲੇ ਦਾ ਕੀ ਨਾਮ ਸੀਗਾ ਜੀ?
ਸੁਖਦੇਵ।
ਸੁਖਦੇਵ ਸਿੰਘ।
ਹਾਂਜੀ।
ਬੇਟੇ ਦਾ ਕੀ ਨਾਮ ਹੈ ਜੀ?
ਬਿੰਦਰ।
ਬਿੰਦਰ ਸਿੰਘ। ਤੇ ਤੁਹਾਡਾ ਨਾਮ ਆ ਤਾਂ ਪੂਰਾ ਕੀ ਹੈ ਵੀ ਤੁਹਾਨੂੰ ਜਿਹੜੇ ਪਿੰਡ ਦੇ ਵਿੱਚ ਤੁਹਾਨੂੰ ਜਾਣਦੇ?
ਕਰਤਾਰ ਕੌਰ ਹੀ ਆਂਦੇ ਜੀ ਸਾਰੇ।
ਕਰਤਾਰ ਕੌਰ।
ਪੇਕਿਆਂ ਦਾ ਨਾਂ ਹੀ ਹੈ।
ਠੀਕ ਹੈ ਜੀ। ਬਾਈ ਜੀ, ਇਹਨਾਂ ਦਾ ਪਿੰਡ ਬਹਿਮਣ ਦੀਵਾਨਾ ਹੈ ਜੀ। ਬਹਿਮਣ ਦੀਵਾਨੇ ਤੇ ਅਸੀਂ ਇਹਨਾਂ ਦੀ ਜਿਹੜੀ ਵੀਡੀਓ ਬਣਾ ਕੇ ਗਏ ਆ, ਜ਼ਰੂਰ ਇਹਨਾਂ ਦੀ ਮਦਦ ਕਰਨੀ ਹੈ। ਤੇ ਅਸੀਂ ਜਿਹੜੀ ਇੱਥੇ ਇਹਨਾਂ ਦੀ ਵੀਡੀਓ ਅਸੀਂ ਬਣਾਉਣ ਆਏ ਆ, ਬਣਾਉਣ ਦਾ ਮਕਸਦ ਅਸੀਂ ਤੁਹਾਨੂੰ ਮਿਲਾਉਂਦੇ ਆ ਜਿਨ੍ਹਾਂ ਨੇ ਸਾਨੂੰ ਇਹਨਾਂ ਨਾਲ ਮਿਲਾਇਆ। ਆਂਟੀ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਂਟੀ, ਇਹਨਾਂ ਬਾਰੇ ਤੁਸੀਂ ਜ਼ਰੂਰ ਚਾਨਣਾ ਪਾਓ ਹਨਾ, ਕਿਉਂਕਿ ਤੁਸੀਂ
ਇਹਨਾਂ ਵਾਸਤੇ ਜੀ ਇੱਦਾਂ ਹੈਗਾ, ਬਾਈ ਜੀ ਨੂੰ ਮੁੱਕੇ ਨੂੰ ਤਾਂ 30 35 ਸਾਲ ਹੋ ਗਏ।
ਜੀ।
ਹੁਣ ਆਹ ਪੋਤਾ ਪੋਤੀ ਹੈ, ਇਹਨਾਂ ਨੂੰ ਵਿਚਾਰੀ ਪਾਲਦੀ ਹੈ।
ਠੀਕ ਹੈ ਜੀ।
ਨਿੱਕੇ ਨਿੱਕਿਆਂ ਦੇ ਇਹਨਾਂ ਦੀ ਮੰਮੀ ਚਲੀ ਗਈ ਸੀ।
ਜੀ।
ਤੇ ਇਸ ਕਰਕੇ ਜੀ ਪੰਚਾਇਤ ਜਾ ਕੇ ਬੱਚੇ ਲਿਆਏ ਸੀ। ਹੁਣ ਵਿਚਾਰੀ ਆਹ ਖਿਡੌਣਾ ਵੇਚ ਕੇ ਟਾਈਮ ਪਾਸ ਕਰਦੀ ਹੈ।
ਆਂਟੀ, ਪੂਰੀ ਇਹਨਾਂ ਦੀ ਡਿਟੇਲ ਤੁਸੀਂ ਦੱਸਣਾ, ਇਹਨਾਂ ਨੇ ਆਪਦੀ ਗੱਲ ਦੱਸਤੀ, ਹੁਣ ਡਿਟੇਲ ਤੁਸੀਂ ਦੱਸਣਾ ਕਿਉਂਕਿ ਸਾਂਝੇ ਬੰਦੇ ਹੋ।
ਹਾਂ, ਅਸੀਂ ਇਸ ਕਰਕੇ ਸੱਦਿਆ ਜੀ, ਹੁਣ ਇਹ ਤੋਂ ਕੰਮ ਨਹੀਂ ਹੁੰਦਾ ਘਰਾਂ ਦੇ ਵਿੱਚ, ਬਹੁਤ ਮੁਸ਼ਕਲ ਨਾਲ ਕਰਦੀ ਹੈ।
ਜੀ।
ਸਾਨੂੰ ਇਹ ਤੇ ਤਰਸ ਆਇਆ ਤਾਂ ਤੁਹਾਨੂੰ ਬੁਲਾਇਆ ਸੀ।
ਜੀ।
ਹੁਣ ਖੇਡਾਂ ਵੇਚਦੇ ਧੁੱਪ ਦੇ ਵਿੱਚ। ਹੁਣ ਕੱਲ੍ਹ ਵਿਸਾਖੀ ਲਾ ਕੇ, ਕੱਲ੍ਹ ਕਿੰਨੀ ਤਰੀਕ ਸੀ? 13 ਤਰੀਕ ਸੀ।
ਜੀ।
ਕੱਲ੍ਹ ਮੈਂ ਇੱਥੋਂ ਦੇਖਿਆ ਨਹੀਂ ਗਿਆ, ਬਹੁਤ ਬੁਰੀ ਹਾਲਤ ਨਾਲ, ਨਾਲ ਹੀ ਇਹ ਬੱਚੇ ਵਿਚਾਰੇ।
ਆਂਟੀ, ਦਿਹਾੜੀ ਤੁਹਾਨੂੰ ਪੈ ਜਾਂਦੀ ਕਿ ਨਹੀਂ ਪੈਂਦੀ ਕਦੇ ਕਦੇ?
ਦਿਹਾੜੀ ਹੁਣ ਪੈ ਜਾਂਦੀ ਹੈ, ਫਿਰ ਕਿਰਾਇਆ ਭਾੜਾ ਪੈ ਜਾਂਦਾ, ਤੁਹਾਨੂੰ ਪਤਾ ਹੀ ਹੈ ਖਰਚੇ, ਟਾਈਮ ਪਾਸ ਮਸਾਂ ਹੀ ਕਰਦੀ ਹੈ ਵਿਚਾਰੀ।
ਤੇ ਤੁਹਾਡੇ ਕਿੰਨੇ ਕੁ ਦਿਨ ਤੋਂ ਇਹਨਾਂ ਨਾਲ ਜਾਣ ਪਛਾਣ ਹੈ ਜੀ?
ਮੇਰਾ ਤਾਂ ਜੀ ਇਹਨਾਂ ਨਾਲ ਮਤਲਬ 50 ਸਾਲ ਵਾਂਗੂ ਹੋ ਗਈ ਜਾਣ ਪਛਾਣ। ਸਾਡੇ ਵਿਆਹ ਸ਼ਾਦੀਆਂ 'ਚ ਮਤਲਬ ਕੰਮ ਕਰਦੀ ਸੀ। ਮੇਰੇ ਵਿਆਹ ਨੂੰ 50 ਸਾਲ ਹੋ ਗਏ, ਉਦੋਂ ਮੇਰੇ ਸਹੁਰੇ ਦੀ ਡੈਥ ਹੋਈ ਸੀ, ਉਦੋਂ ਇਹਨੇ ਕੰਮ ਕੀਤਾ ਸਾਡੇ ਘਰੇ, ਉਦੋਂ ਦੀ ਜਾਣਦੀ ਹੈ ਵਿਚਾਰੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਮਤਲਬ ਸੁਭਾਅ ਕਿਵੇਂ ਹੈ ਬੀਬੇ ਦਾ ਜੀ?
ਸੁਭਾਅ ਬਹੁਤ ਵਧੀਆ ਜੀ, ਜੋ ਜਿਹੜਾ ਮਰਜ਼ੀ ਸੱਦ ਲੈ, ਜਿੰਨੇ ਦੇ ਦਿੰਦਾ ਉਨੇ ਹੀ ਲੈ ਕੇ ਆ ਜਾਂਦਾ। ਮਰਗ ਠਰਕ ਤੇ ਕੋਈ ਖੇਸ ਹੋ ਗਿਆ, ਕੋਈ ਕੰਬਲ ਹੋ ਗਿਆ, ਮਤਲਬ ਉਹਦੇ ਨਾਲ ਦਾ ਟਾਈਮ ਪਾਸ ਕਰ ਲੈਂਦੇ ਆ।
ਕਿਉਂਕਿ ਤੁਹਾਡੇ ਨਾਲ ਅਸੀਂ ਤਾਂ ਗੱਲ ਕਰ ਰਹੇ ਹਾਂ, ਤੁਸੀਂ ਸਾਂਝੇ ਹੋ ਜੀ, ਹਨਾ? ਇਹ ਆਪਣੇ ਨਾਲ ਜਿਹੜੇ ਫਿਲਮ ਫਿਲਮ ਵੀ ਕਰਵਾ ਦਿੰਦੇ ਟਾਈਮ ਬਈ ਸਾਡਾ ਨਾਲ ਵੀ ਟਾਈਮ ਪਾਸ ਹੋ ਜਾਏ ਹਨਾ, ਵੀ ਜੀ ਲੱਗੇ ਰਹਿੰਦਾ ਬੰਦੇ ਦਾ।
ਹਾਂਜੀ ਹਾਂਜੀ।
ਤੇ ਆਂਟੀ, ਫਿਰ ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਆਪਣੀ ਵੀਡੀਓ ਨੂੰ ਦੇਖ ਰਹੇ ਆ ਜੀ ਇਹਨਾਂ ਬਾਰੇ?
ਮੈਂ ਤਾਂ ਇਹੀ ਕਹਿਣਾ ਚਾਹੂੰਗੀ, ਵੱਧ ਤੋਂ ਵੱਧ ਸਪੋਰਟ ਕਰੋ, ਵੱਧ ਤੋਂ ਵੱਧ ਆ ਬੱਚੇ ਆ, ਪੋਤੀ ਆ ਸੁੱਖਣਾ ਦੀ ਸਾਰੀ।
ਹਾਂ, ਆ ਇਹਨਾਂ ਦੇ ਆ ਜੀ ਦੁਕਾਨ, ਆਪਣਾ ਘਰ ਦੇਖ ਰਹੇ ਹੋ। ਆ ਇਹਨਾਂ ਦਾ ਛੋਟਾ ਜਿਹਾ ਕਮਰਾ ਹੈ, ਘਰ ਦੇ ਕਮਰੇ ਦੇ ਵਿੱਚ ਜੀ ਇਹ ਨਿਆਣੇ ਜਾਣੇ ਰਹਿ ਰਹੇ ਆ। ਆਂਟੀ, ਬਹੁਤ ਬਹੁਤ ਮੁਸ਼ਕਲ ਹੈ ਹਨਾ?
ਇੱਕੋ ਹੀ ਕਮਰਾ ਜੀ ਆਈ ਨੂੰ। ਬਹੁਤ ਮੁਸ਼ਕਲ ਹੈ ਜੀ, ਬਹੁਤ। ਮੁੰਡਾ ਵੀ
ਤੇ ਆਂਟੀ, ਆਪਣੇ ਪਿੰਡ ਦੇ ਵਿੱਚ ਹੋਰ ਵੀ ਹੈਗੇ ਆ ਜੀ ਜਿਨ੍ਹਾਂ ਦਾ ਰਹਿਣਾ?
ਹੈਗੇ ਜੀ, ਹੈਗੇ। ਆਪਾਂ ਤਾਂ ਉਹਨਾਂ ਦੇ ਜਿੰਦਾ ਲੱਗਿਆ ਵੈਸੇ। ਉਹਦੀ ਇੱਕ ਮੁੰਡਾ ਸੀ, ਉਹਦੀ ਡੈਥ ਹੋ ਗਈ ਵਿਚਾਰੇ ਦੀ। ਆਪਾਂ ਉਹਨਾਂ ਦਾ ਵੀ ਜਾਣਾ ਮਦਦ ਜ਼ਰੂਰ ਕਰਨਾ ਉਹਨਾਂ ਉਹਨਾਂ ਦਾ ਜੀ।
ਕੀ ਨਾਂ ਹੈ ਆਂਟੀ? ਸਾਰੀ ਡਿਟੇਲ ਦੱਸੋ ਮਾੜਾ ਜਿਹਾ। ਹਾਂਜੀ ਹਾਂਜੀ।
ਮੁੰਡਾ ਲਾਡੀ ਸੀ, ਉਹਦੀ ਡੈਥ ਹੋ ਗਈ।
ਕੀ ਕਾਰਨ ਬਣਿਆ ਸੀਗਾ ਜੀ?
ਪਤਾ ਨਹੀਂ ਜੀ ਕੀ ਹੋ ਗਿਆ, ਵਿਚਾਰਾ ਬਸ ਰੋਟੀ ਖਾ ਕੇ ਘਰੋਂ ਗਿਆ ਸੀ ਤੇ ਮੁੱਕੇ ਹੀ ਤੇ ਆਇਆ ਰਸਤੇ 'ਚੋਂ।
ਠੀਕ ਹੈ ਜੀ।
ਉਹਦੇ ਪਿਓ ਦਾ ਨਾਂ ਬੁੱਗਣ ਹੈ ਜੀ।
ਠੀਕ ਹੈ ਜੀ।
ਇੱਕੋ ਹੀ ਕਮਰਾ ਉਹਨਾਂ ਦੇ, ਨਿੱਕਾ ਜਿਹਾ ਜਮਾਂ ਹੀ ਛੋਟਾ ਜਿਹਾ, ਉਹ ਵੀ ਡਿੱਗਿਆ ਪਿਆ ਹੈ।
ਠੀਕ ਠੀਕ ਹੈ ਜੀ।
ਜ਼ਰੂਰ ਉਹਨਾਂ ਦੀ ਮਦਦ ਕਰੋ, ਜਿਵੇਂ ਮਰਜ਼ੀ ਕਰੋ।
ਇਹ ਦੇਖੋ ਜੀ, ਇਹ ਆਪਣੇ ਆਂਟੀ ਆ ਬਹਿਮਣ ਬੰਦੇ ਤੋਂ ਆਏ ਤੇ ਇਹ ਬਹੁਤ ਵਧੀਆ ਨੇਚਰ ਹੈ ਇਹਨਾਂ ਦੇ, ਜਿੰਨੇ ਕਿ ਵੀ ਇਹਨਾਂ ਨੇ ਲੋੜਵੰਦ ਬੰਦੇ ਸਾਨੂੰ ਮਿਲਾਏ ਆ, ਇਹਨਾਂ ਦੇ ਥਰੂ ਮਿਲੇ ਆ ਅਸੀਂ। ਤੇ ਆਹ ਜਿਹੜੀ ਆਂਟੀ ਮਿਲੇ ਆ ਬੇਬੇ ਜੀ, ਇਹ ਵੀ ਇਹਨਾਂ ਦੇ ਥਰੂ ਮਿਲੇ ਆ। ਤੁਸੀਂ ਦੇਖੋ ਜੀ ਵੀ ਇਹਨਾਂ 'ਚ ਕੀ ਦਾ ਵਿਚਾਰੀ ਕਮਾਈ ਕਰਦੇ ਹੋਣਗੇ। ਮਤਲਬ ਫਿਰ ਹੁਣ ਤੁਸੀਂ ਕਦੋਂ ਜਾਣਾ ਦਿੱਲੀ ਜੀ?
ਅਜੇ ਸਮਾਨ ਲੱਗਿਆ ਨਹੀਂ ਜੀ।
ਸਮਾਨ ਲੱਗਿਆ ਨਹੀਂ?
ਤੇ ਬਾਜ਼ਾਰ ਵਿੱਚ ਹੁਣ ਲੱਗਦੇ ਨਹੀਂ।
ਕੋਲੋਂ ਕੋਲੋਂ ਪੈਸੇ ਲਾ ਦੇ ਤੁਸੀਂ ਤੇ ਸਮਾਨ ਨਹੀਂ ਲੱਗਿਆ ਹਨਾ?
ਹਾਂ।
ਤੇ ਹੁਣ ਫਿਰ ਅਜੇ ਕੋਈ ਤੁਹਾਡੀ ਤਿਆਰੀ ਨਹੀਂ ਜਾਣ ਦੀ ਕਿਤੇ?
15,000 ਦੇਣਾ ਜੀ ਮੈਂ।
15,000 ਤੁਸੀਂ ਦੇਣਾ ਹੈ?
ਹਾਂ, ਉਹ ਕੀ ਕਰੂੰਗੀ ਮੈਂ?
ਠੀਕ ਹੈ ਜੀ। ਆ ਦੇਖੋ, ਆ ਇੰਨੇ ਆ ਮਤਲਬ ਆ ਸਮਾਨ ਲਾਇਆ ਕਿੰਨੇ ਕੁ ਦਾ ਜੀ ਇਹ ਸਰ?
ਇਹ ਵੀਰ ਜੀ 15,000 ਦਾ ਲੈ ਕੇ ਆਈ ਸੀ ਵਿਚਾਰੀ, 15,000 ਦਾ ਲੈ ਕੇ ਆਈ ਸੀ ਫੜ ਕੇ ਵਿਆਜ ਤੇ, ਤੇ ਉਹ 15,000 ਦੇ ਵਿੱਚੋਂ ਹੁਣ ਵਿਸਾਖੀ ਤੇ 6 ਰੁਪਿਆ ਸਾਰਾ ਇਹਨੇ 4000 ਰੁਪਇਆ ਵੱਟਿਆ ਹੈਗਾ।
15,000 ਦਾ ਜੀ। 4000 ਹੀ ਵੱਟਿਆ ਜੀ।
4000 ਵੱਟਿਆ, ਉਹਦੇ ਵਿੱਚੋਂ ਹੁਣ ਰਾਸ਼ਨ ਲਿਆਵੇ ਕਿ ਕੀ ਕਰੇ।
11,000 ਰੁਪਇਆ ਹਜੇ ਮਾਤਾ ਦਾ ਵਿਚਾਰੇ ਦਾ ਉਵੇਂ ਦਾ ਉਵੇਂ ਪਿਆ ਹੈ।
ਤੇ ਆਹ ਸਮਾਨ ਸਾਰਾ ਉਵੇਂ ਹੀ ਪਿਆ ਜੀ, ਹਜੇ ਵਿਕਿਆ ਵੀ ਨਹੀਂ।
ਹੂੰ।
ਤਾਂ ਹੀ ਮੈਨੂੰ ਤਰਸ ਆਇਆ, ਮੈਂ ਇਸੇ ਕਰਕੇ ਤੁਹਾਨੂੰ ਬੁਲਾਇਆ ਫਿਰ।
ਹਾਂਜੀ ਹਾਂ, ਕਿਉਂਕਿ ਅਸੀਂ ਇਹਨਾਂ ਦੀ ਬਾਈ ਵੀਡੀਓ ਪਾਈ ਹੈ, ਕਿਸੇ ਲੋੜਵੰਦ ਬੰਦੇ ਨੇ ਜਾਂ ਜਿਹੜੀ ਲੋੜਵੰਦ ਹੈ, ਕਿਸੇ NRI ਵੀਰ ਨੇ, ਕਿਸੇ ਹੋਰ ਭਰਾ ਨੇ ਮਦਦ ਕਰਨੀ ਹੈ ਤਾਂ ਮਾਤਾ ਦੀ ਬੇਨਤੀ ਹੈ, ਮਾਤਾ ਦੀ ਮਦਦ ਜ਼ਰੂਰ ਕਰਨੀ ਹੈ, ਕਿਉਂਕਿ ਜਿਹੜਾ ਨੰਬਰ ਦੇਣਗੇ ਇਹਨਾਂ ਦਾ ਨੰਬਰ ਅਸੀਂ ਉਹੀ ਦੇਣਾ ਹੈ, ਉੱਤੇ ਨੰਬਰ ਪਾਉਣਾ ਹੈ।
ਹਾਂ,
ਤੇ ਅਸੀਂ ਤਾਂ ਇਹੀ ਬੇਨਤੀ ਕਰਾਂਗੇ ਵੀ ਮਾਤਾ ਦੀ ਵੱਧ ਤੋਂ ਵੱਧ ਸਪੋਰਟ ਕਰੋ ਜੀ, ਇਹਨਾਂ ਦਾ ਵਿਚਾਰਿਆਂ ਦਾ ਟਾਈਮ ਪਾਸ ਹੋ ਜੇ ਘਰ ਦਾ। ਠੀਕ ਹੈ ਮਾਤਾ ਜੀ।
ਉੱਚੀ ਬੋਲ ਮਾੜਾ।
ਹਾਂ ਬੇਟੇ, ਮਾਤਾ ਦਾ ਇੱਕ ਵਾਰੀ ਨੰਬਰ ਬੋਲ ਦੇ, ਕਿੰਨਾ ਮੋਬਾਈਲ ਨੰਬਰ ਹੈ ਨਾ?
ਮੋਬਾਈਲ ਨੰਬਰ 80544 18679।
80544
ਹਾਂਜੀ, 18679।
1889 ਨੰਬਰ ਹੈ ਜੀ ਮਾਤਾ ਦਾ। ਕਿਸੇ ਨੇ ਵੀ ਮਾਤਾ ਤੋਂ ਕੰਮ ਕਰਾਉਣਾ ਹੈ, ਮਾਤਾ ਰੋਟੀ ਪਾਣੀ ਦਾ ਕੰਮ ਬਹੁਤ ਵਧੀਆ ਕਰਦੀ ਹੈ, ਮਾਤਾ ਫਿਲਮਾਂ 'ਚ ਕੰਮ ਵੀ ਬਹੁਤ ਸੋਹਣਾ ਕਰਦੀ ਹੈ। ਠੀਕ ਹੈ, ਮਾਤਾ ਨੂੰ ਆਪਾਂ ਫਿਲਮਾਂ ਦੇ ਵਿੱਚ ਵੀ ਮਾਂ ਦੇ ਰੋਲ ਵਾਸਤੇ ਬਾਈ ਜੀ ਆਪਾਂ ਬੁਲਾਉਣਾ ਹੈ, ਕਿਉਂਕਿ ਬਹੁਤ ਵਧੀਆ ਆਰਟਿਸਟ ਵੀ ਇਹ, ਤੇ ਇਹਨਾਂ ਦੀ ਜਿੰਨੀ ਸਪੋਰਟ ਹੁੰਦੀ ਹੈ ਮਾਤਾ ਦੀ। ਮਾਤਾ ਜੀ, ਕਿਸੇ ਤੁਹਾਨੂੰ ਫਿਲਮਾਂ 'ਚ ਬੁਲਾਉਂਦਾ ਵਗ ਜਾਓਗੇ? ਤੁਹਾਨੂੰ ਪੈਸੇ ਦਿੰਦੇ ਆ ਤਾਂ?
ਜਾ ਵੜਾਂਗੇ ਜੀ।
ਪੱਕਾ?
ਹਾਂਜੀ।
ਬਸ ਠੀਕ ਹੈ, ਤੁਹਾਨੂੰ ਭੇਜ ਦਿਆ ਕਰਾਂਗੇ।
ਠੀਕ ਹੈ ਜੀ।
ਤੇ ਇਹ ਦੇਖੋ ਜੀ, ਆਂਟੀ ਦੀ ਬਦੌਲਤ ਵਿਚਾਰੇ ਅਸੀਂ ਇਹਨਾਂ ਨਾਲ ਮਿਲੇ ਹਾਂ। ਤੇ ਇਹਨਾਂ ਦਾ ਕਿਹਦਾ ਜੀ ਕਰਦਾ ਹੈ ਵੀ ਕੈਮਰੇ ਮੂਹਰੇ ਕੰਮ ਕਰਨ ਦਾ? ਇੱਕ ਮਜਬੂਰੀ ਹੁੰਦੀ ਹੈ ਮਾਤਾ, ਸਹੀ ਹੈ ਨਾ ਇਹ?
ਹਾਂਜੀ।
ਕਿਸੇ ਦਾ ਜੀ ਨਹੀਂ ਕਰਦਾ ਵੀ ਆਪਾਂ ਕਹੀਏ ਆਪਣੀ ਮਾਂ ਕੰਮ ਕਰ ਲੂਗੀ ਜਾਂ ਕਿਸੇ ਦੀ ਦੀਦੀ ਕਰ ਲੂਗੀ। ਇਹ ਮਜਬੂਰੀ ਹੁੰਦੀ, ਢਿੱਡ ਕਰਾਉਂਦਾ ਹੈ। ਸੋ ਆਹ ਜਿਹੜਾ ਮੋਬਾਈਲ ਨੰਬਰ ਬੋਲਿਆ ਸੀ, ਉਹ ਨੰਬਰ ਤੇ ਇਹ ਮਦਦ ਕਰਨੀ ਹੈ। ਸੋ ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰ ਦਿਓ ਵੀ ਮਾਤਾ ਦੀ ਆਪਾਂ ਮਦਦ ਕਰ ਸਕੀਏ। ਮਾਤਾ ਦਾ ਪੋਤਾ ਪੋਤੀਆਂ, ਉਹਨਾਂ ਦੀ ਜਿਹੜੀ ਦੇਖਭਾਲ ਇਹ ਮਾਤਾ ਕਰਦੀ ਹੈ, ਤੇ ਰਹਿਣ ਲਈ ਇਹਨਾਂ ਕੋਲੇ ਵਿਚਾਰਿਆਂ ਕੋਲੇ ਕੋਈ ਇੰਨੀ ਜਗ੍ਹਾ ਵੀ ਨਹੀਂ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਉਹ ਲੈ ਕੇ ਜਾਂਦੇ ਕੋਈ ਕੁੜੀ ਨੂੰ ਵਿਚਾਰੀ ਨੂੰ, ਇਹ ਹਜੇ ਇਹਦੀ ਵੀ ਖੇਡਣ ਦੀ ਉਮਰ ਹੈ।
ਬੇਟੇ, ਮੈਥੋਂ ਭਾਰ ਨਹੀਂ ਚੱਕੀਦਾ, ਫਿਰ ਮੈਂ ਕੀ ਕਰਾਂ?
ਠੀਕ ਹੈ ਜੀ।
ਤੇ ਮਤਲਬ ਫਿਰ ਪੈਸਾ ਧੇਲਾ ਕਿੱਥੋਂ ਆਉਂਦਾ ਜਿਹੜਾ ਤੁਸੀਂ ਮਤਲਬ ਕੀ ਹੈ ਇਕੱਠਾ ਕਰਕੇ ਸਮਾਨ ਲਿਆਉਂਦੇ ਹੋ?
ਜਦੋਂ ਮੈਂ ਕਿਸੇ ਦਾ ਕੰਮ ਕਰਦੀ ਹਾਂ, ਉਹ ਵਿਚਾਰੇ ਮੈਨੂੰ ਦੇ ਦਿੰਦੇ ਆ ਤੇ ਉਹਨਾਂ ਦਾ ਕੰਮ ਕਰਕੇ ਮੈਂ ਮੋੜ ਦਿੰਦੀ ਹਾਂ।
ਜੀ। ਠੀਕ ਹੈ ਜੀ।
ਹਾਂ।
ਮਤਲਬ ਮਦਦ ਕੌਣ ਕੌਣ ਕਰਦਾ ਆਪਣੇ ਤੁਹਾਡੇ ਪਿੰਡ ਦੇ ਵਿੱਚ ਕਿਹੜੇ ਕਿਹੜੇ ਵੀਰ ਜਿਹੜੇ ਮਦਦ ਕਰਦੇ, ਤੁਹਾਡੀ ਪੂਰੀ ਸਪੋਰਟ ਕਰਦੇ ਆ?
ਮਦਦ ਤਾਂ ਸਾਰੇ ਹੀ ਕਰਦੇ ਜੀ, ਜਦੋਂ ਮੈਂ ਕਿਸੇ ਦੇ ਭਾਂਡੇ ਮਾਂਜੇ, ਕਿਸੇ ਦੇ ਪੋਚੇ ਲਾਏ।
ਠੀਕ ਹੈ ਜੀ।
ਹਾਂਜੀ।
ਤੁਹਾਡੀ ਬਿਨਾਂ ਭਾਂਡੇ ਤੋਂ ਵੀ ਮਦਦ ਮਦਦ ਕਰਨ ਵਾਲੇ ਪਰਿਵਾਰ ਹੈਗੇ ਵੀ ਜੇ ਤੁਸੀਂ ਕਿਸੇ ਦੇ ਭਾਂਡੇ ਨਹੀਂ ਮਾਂਜਦੇ, ਲੀੜੇ ਨਹੀਂ ਧੋਂਦੇ, ਤਾਂ ਵੀ ਤੁਹਾਡੀ ਕੋਈ ਮਦਦ ਕਰਦਾ ਹੋਊਗਾ?
ਹਾਂਜੀ। ਨਹੀਂ ਜੀ।
ਅੱਛਾ, ਨਹੀਂ ਕਿਸੇ ਨੇ ਕੀਤੀ।
ਨਾ।
ਠੀਕ ਹੈ, ਮਤਲਬ ਜੇ ਤੁਸੀਂ ਕਿਸੇ ਦਾ ਕੰਮ ਕਰਦੇ ਹੋ ਤੇ ਤਾਂ ਤੁਹਾਡੀ ਹੀ ਮਦਦ ਕਰਦੇ ਆ। ਮਤਲਬ ਤੁਹਾਨੂੰ ਮਿਲਾਇਆ ਮੈਨੂੰ ਹਨਾ, ਚਲੋ ਮੈਨੂੰ ਤਾਂ ਮੈਂ ਜੇ ਕਹਿਣਾ ਤਾਂ ਉਹਦੀ ਮੂੰਹੋਂ ਤਾਰੀਫ ਹੁੰਦੀ ਹੈ।
ਹਾਂਜੀ।
ਤੁਹਾਡੇ ਨਾਲ ਮਿਲਾਉਣ ਵਾਲਾ ਕੌਣ ਇਨਸਾਨ ਹੈ, ਉਹਦਾ ਕੀ ਨਾਂ ਹੈ ਜੀ, ਜਿਹੜੀ ਲੇਡੀ ਨੇ ਤੁਹਾਨੂੰ ਮੇਰੇ ਨਾਲ ਮਿਲਾਇਆ?
ਬਿੰਦਰ, ਬਿੰਦਰ ਹੈ ਜੀ, ਬਲਜਿੰਦਰ।
ਬਲਵਿੰਦਰ, ਹਾਂ ਜੀ।
ਹਾਂ।
ਤੇ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ, ਕਿਉਂਕਿ ਆਪਾਂ ਜਾਣਦੇ ਨਹੀਂ ਇੱਕ ਦੂਜੇ ਨੂੰ।
ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ ਅਸੀਂ।
ਠੀਕ ਹੈ ਜੀ।
ਹਾਂਜੀ।
ਮੈਂ ਤਾਂ ਆਪਣਾ ਇੱਕ ਵਾਰ ਤਾਂ ਮੋਬਾਈਲ ਨੰਬਰ ਬੋਲ ਦਿਓ ਹਨਾ।
ਬੱਚੇ।
ਹਾਂ ਬੇਟੇ, ਮੋਬਾਈਲ ਨੰਬਰ ਬੋਲ ਦੇ ਆਪਣਾ ਆਪਣਾ।
80544 18, 80544 18679।
80 ਹੂੰ ਠੀਕ ਹੈ ਜੀ। ਤੁਹਾਨੂੰ ਅਸੀਂ ਨੰਬਰ ਬਾਈ ਇਹਦੀ ਵੀਡੀਓ ਦੇ ਵਿੱਚ ਦੇਵਾਂਗੇ। ਇਹ ਨਾ ਜਿਹੜੇ ਘਰ ਦੇ ਹਾਲਾਤ ਹੈ ਮਾਤਾ ਦੇ ਬਹੁਤ ਵਿਚਾਰਿਆਂ ਦੇ, ਤੁਸੀਂ ਦੇਖ ਰਹੇ ਹੋ। ਆਹ ਦੇਖੋ ਜੀ, ਭਾਂਡੇ ਮਤਲਬ ਧੋਂਦੇ ਆ, ਕੱਪੜੇ ਲੀੜੇ ਧੋਂਦੇ ਆ, ਤੇ ਆਹ ਜਿਹੜੇ ਖਿਡੌਣੇ ਜਿਹੜੇ ਪੈਸੇ ਬਣਦੇ ਨੇ ਖਿਡੌਣੇ ਲਿਆ ਕੇ, ਇਹ ਮੈਨੂੰ ਲੱਗਦਾ ਵੀ ਇਹ ਜਿਹੜੀ ਮਾਤਾ ਹੈ ਟਾਈਮ ਪਾਸ ਕਰਦੀ ਹੈ।
ਅੱਛਾ।
ਮਾਤਾ, ਕਿੰਨੀ ਕਮਾਈ ਹੋ ਜਾਂਦੀ ਹੈ ਟਾਈਮ ਪਾਸ ਹੀ ਹੈ ਖੇਡਾਂ ਚੋਂ?
ਕਦੇ ਕੁਛ ਵੀ ਨਹੀਂ ਬਚਦਾ ਗਾ ਤੇ ਸਗੋਂ ਪੱਲਿਓ ਪੈ ਜਾਂਦੇ ਆ। ਕੋਈ ਵਿਕਲ ਹੋਵੇ ਤਾਂ ਬਚਣ।
ਠੀਕ ਹੈ। ਠੀਕ
ਟੈਂਪੂ ਵਾਲਾ 500-400 ਉਹ ਮੰਗ ਲੈਂਦਾ ਸ਼ਾਮ ਨੂੰ ਜਦੋਂ ਆਉਂਦੇ ਅਸੀਂ ਦਿੱਲੀਓਂ।
ਠੀਕ ਹੈ ਜੀ।
ਤੇ ਕਿਰਾਏ 'ਤੇ ਲੈ ਜਾਂਦੇ ਆ, ਉਹ ਤਾਂ 200-300 400 ਉਹ ਮੰਗ ਲੈਂਦਾ।
ਠੀਕ ਹੈ ਜੀ।
ਹਾਂਜੀ।
ਤੇ ਮਤਲਬ ਆਹ ਘਰ ਦੇ ਹਾਲਾਤ ਦਿਖਾ ਦਈਏ ਤੁਹਾਡੇ ਨਾਲ। ਆਹ ਬਾਈ ਇਹਨਾਂ ਦੇ ਘਰ ਦੇ ਹਾਲਾਤ ਆ ਵਿਚਾਰਿਆਂ ਦੇ। ਆਪਾਂ ਜਿਹੜੀ ਹੁਣ ਸਰਕਾਰ ਹੈ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਇਹਨਾਂ ਦੇ ਜਿਹੜਾ ਘਰ ਹੈ ਉਹ ਉਹਨਾਂ ਤੇ ਕੀ ਹੈ ਮਾੜਾ ਮੋਟਾ ਇਹਨਾਂ ਦੀ ਬੇਬੇ ਦੀ ਸੁਣਵਾਈ ਕੀਤੀ ਜਾਵੇ। ਤੇ ਮਤਲਬ ਫਿਰ ਜਿਵੇਂ ਤੁਹਾਡਾ ਬੇਟਾ ਹੈ ਉਹ ਕੰਮ ਡੇਲੀ ਦਿਹਾੜੀ ਜਾਂਦਾ ਕਿ ਮਤਲਬ ਕਦੇ ਜਾਂਦਾ, ਕਦੇ ਜਾਂਦਾ ਤੇ ਕਦੇ ਜਾਂਦਾ ਨਹੀਂ?
ਕਦੇ ਦਿਹਾੜੀ ਲੱਗਦੀ ਹੈ ਜੀ, ਕਦੇ ਨਹੀਂ।
ਕੀ ਕਾਰਨ ਹੈ ਜੀ?
ਬਸ ਇਹੋ ਜਿਹਾ ਕੰਮ ਹੀ ਆ, ਚਾਰ ਜਾਣੇ ਅਸੀਂ ਖਾਣ ਵਾਲੇ ਆ, ਤਿੰਨ ਜਾਣੇ।
ਘਰ ਦੇ ਵਿੱਚ ਚਾਰ ਮੈਂਬਰ ਹੈ ਜੀ ਖਾਣ ਵਾਲੇ, ਕਮਾਉਣ ਵਾਲੇ ਤੁਸੀਂ ਦੋ ਜਾਣੇ ਹੋ।
ਹਾਂ। ਹਾਂਜੀ।
ਠੀਕ ਹੈ ਜੀ। ਆਹ ਬਈ ਦੇਖੋ ਤੁਸੀਂ ਜਿਹੜੀ ਆ ਵੀਡੀਓ ਤੁਹਾਨੂੰ ਦਿਖਾਈ ਹੈ, ਅਸੀਂ ਇੱਕ ਇਹ ਮਾਤਾ ਦੀ ਹੈਲਪ ਵਾਸਤੇ ਪਾਈ ਹੈ। ਮਾਤਾ, ਆਪਣਾ ਪੂਰਾ ਨਾਮ ਬੋਲ ਦਿਓ ਜੀ ਨਾ, ਤੁਹਾਡਾ ਕੀ ਨਾਮ ਹੈ?
ਕਰਤਾਰ ਕੌਰ ਜੀ।
ਕਰਤਾਰ ਕੌਰ।
ਹਾਂਜੀ।
ਤੇ ਕੀ ਆਪਦਾ ਪੂਰਾ ਐਡਰੈਸ, ਤੁਹਾਡੇ ਜਿਹੜੇ ਬੇਟੇ ਦਾ ਕੀ ਨਾਂ ਹੈ ਜੀ, ਕਿੰਨਾ ਦੇ ਆਵਾਜ਼ ਨੇ, ਤੁਹਾਨੂੰ ਕੀ ਅਲ ਪੈਂਦੀ ਹੈ?
ਅਸੀਂ ਝੌਰ ਹੁੰਦੇ ਆ ਜੀ।
ਅੱਛਾ, ਮੇਰੇ ਸਿੱਖਾਂ ਤੁਹਾਡੀ ਕਾਸਟ ਹੈ ਜੀ?
ਨਹੀਂ, ਮਹਿਰੇ ਸਿੱਖ ਨਹੀਂ, ਝੌਰ।
ਅੱਛਾ, ਝੌਰ ਜੀ।
ਹਾਂਜੀ। ਜਿਹੜੇ
ਠੀਕ ਹੈ ਜੀ। ਤੇ ਤੁਹਾਡੇ ਘਰ ਵਾਲੇ ਦਾ ਕੀ ਨਾਮ ਸੀਗਾ ਜੀ?
ਸੁਖਦੇਵ।
ਸੁਖਦੇਵ ਸਿੰਘ।
ਹਾਂਜੀ।
ਬੇਟੇ ਦਾ ਕੀ ਨਾਮ ਹੈ ਜੀ?
ਬਿੰਦਰ।
ਬਿੰਦਰ ਸਿੰਘ। ਤੇ ਤੁਹਾਡਾ ਨਾਮ ਆ ਤਾਂ ਪੂਰਾ ਕੀ ਹੈ ਵੀ ਤੁਹਾਨੂੰ ਜਿਹੜੇ ਪਿੰਡ ਦੇ ਵਿੱਚ ਤੁਹਾਨੂੰ ਜਾਣਦੇ?
ਕਰਤਾਰ ਕੌਰ ਹੀ ਆਂਦੇ ਜੀ ਸਾਰੇ।
ਕਰਤਾਰ ਕੌਰ।
ਪੇਕਿਆਂ ਦਾ ਨਾਂ ਹੀ ਆ।
ਠੀਕ ਹੈ ਜੀ। ਬਾਈ ਜੀ, ਇਹਨਾਂ ਦਾ ਪਿੰਡ ਬਹਿਮਣ ਦੀਵਾਨਾ ਹੈ ਜੀ। ਬਹਿਮਣ ਦੀਵਾਨੇ ਤੇ ਅਸੀਂ ਇਹਨਾਂ ਦੀ ਜਿਹੜੀ ਵੀਡੀਓ ਬਣਾ ਕੇ ਗਏ ਆ, ਜ਼ਰੂਰ ਇਹਨਾਂ ਦੀ ਮਦਦ ਕਰਨੀ ਹੈ। ਤੇ ਅਸੀਂ ਜਿਹੜੀ ਇੱਥੇ ਇਹਨਾਂ ਦੀ ਵੀਡੀਓ ਅਸੀਂ ਬਣਾਉਣ ਆਏ ਆ, ਬਣਾਉਣ ਦਾ ਮਕਸਦ ਅਸੀਂ ਤੁਹਾਨੂੰ ਮਿਲਾਉਂਦੇ ਆ ਜਿਨ੍ਹਾਂ ਨੇ ਸਾਨੂੰ ਇਹਨਾਂ ਨਾਲ ਮਿਲਾਇਆ। ਆਂਟੀ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਂਟੀ, ਇਹਨਾਂ ਬਾਰੇ ਤੁਸੀਂ ਜ਼ਰੂਰ ਚਾਨਣਾ ਪਾਓ ਹਨਾ, ਕਿਉਂਕਿ ਤੁਸੀਂ
ਇਹਨਾਂ ਵਾਸਤੇ ਜੀ ਇੱਦਾਂ ਹੈਗਾ, ਬਾਈ ਜੀ ਨੂੰ ਮੁੱਕੇ ਨੂੰ ਤਾਂ 30 35 ਸਾਲ ਹੋ ਗਏ।
ਜੀ।
ਹੁਣ ਆਹ ਪੋਤਾ ਪੋਤੀ ਹੈ, ਇਹਨਾਂ ਨੂੰ ਵਿਚਾਰੀ ਪਾਲਦੀ ਹੈ।
ਠੀਕ ਹੈ ਜੀ।
ਨਿੱਕੇ ਨਿੱਕਿਆਂ ਦੇ ਇਹਨਾਂ ਦੀ ਮੰਮੀ ਚਲੀ ਗਈ ਸੀ ਜੀ।
ਜੀ।
ਤੇ ਇਸ ਕਰਕੇ ਜੀ ਪੰਚਾਇਤ ਜਾ ਕੇ ਬੱਚੇ ਲਿਆਏ ਸੀ। ਹੁਣ ਵਿਚਾਰੀ ਆ ਖਿਡੌਣਾ ਵੇਚ ਕੇ ਟਾਈਮ ਪਾਸ ਕਰਦੀ ਹੈ।
ਆਂਟੀ, ਪੂਰੀ ਇਹਨਾਂ ਦੀ ਡਿਟੇਲ ਤੁਸੀਂ ਦੱਸਣਾ, ਇਹਨਾਂ ਨੇ ਆਪਦੀ ਗੱਲ ਦੱਸਤੀ, ਹੁਣ ਡਿਟੇਲ ਤੁਸੀਂ ਦੱਸਣਾ ਕਿਉਂਕਿ ਸਾਂਝੇ ਬੰਦੇ ਹੋ।
ਹਾਂ, ਅਸੀਂ ਇਸ ਕਰਕੇ ਸੱਦਿਆ ਜੀ, ਹੁਣ ਇਹ ਤੋਂ ਕੰਮ ਨਹੀਂ ਹੁੰਦਾ ਘਰਾਂ ਦੇ ਵਿੱਚ, ਬਹੁਤ ਮੁਸ਼ਕਲ ਨਾਲ ਕਰਦੀ ਹੈ।
ਜੀ।
ਸਾਨੂੰ ਇਹ ਤੇ ਤਰਸ ਆਇਆ, ਤਾਂ ਤੁਹਾਨੂੰ ਬੁਲਾਇਆ ਸੀ।
ਜੀ।
ਹੁਣ ਖੇਡਾਂ ਵੇਚਦੇ ਧੁੱਪ ਦੇ ਵਿੱਚ। ਹੁਣ ਕੱਲ੍ਹ ਵਿਸਾਖੀ ਲਾ ਕੇ, ਕੱਲ੍ਹ ਕਿੰਨੀ ਤਰੀਕ ਸੀ? 13 ਤਰੀਕ ਸੀ।
ਜੀ।
ਕੱਲ੍ਹ ਮੈਥੋਂ ਦੇਖਿਆ ਨਹੀਂ ਗਿਆ, ਬਹੁਤ ਬੁਰੀ ਹਾਲਤ ਨਾਲ, ਨਾਲ ਹੀ ਇਹ ਬੱਚੇ ਵਿਚਾਰੇ।
ਆਂਟੀ, ਦਿਹਾੜੀ ਤੁਹਾਨੂੰ ਪੈ ਜਾਂਦੀ ਕਿ ਨਹੀਂ ਪੈਂਦੀ ਕਦੇ ਕਦੇ?
ਦਿਹਾੜੀ ਹੁਣ ਪੈ ਜਾਂਦੀ ਹੈ, ਫਿਰ ਕਿਰਾਇਆ ਭਾੜਾ ਪੈ ਜਾਂਦਾ, ਤੁਹਾਨੂੰ ਪਤਾ ਹੀ ਹੈ ਖਰਚੇ, ਟਾਈਮ ਪਾਸ ਮਸਾਂ ਹੀ ਕਰਦੀ ਹੈ ਵਿਚਾਰੀ।
ਤੇ ਤੁਹਾਡੇ ਕਿੰਨੇ ਕੁ ਦਿਨ ਤੋਂ ਇਹਨਾਂ ਨਾਲ ਜਾਣ ਪਛਾਣ ਹੈ ਜੀ?
ਮੇਰਾ ਤਾਂ ਜੀ ਇਹਨਾਂ ਨਾਲ ਮਤਲਬ 50 ਸਾਲ ਵਾਂਗੂ ਹੋ ਗਈ ਜਾਣ ਪਛਾਣ। ਸਾਡੇ ਵਿਆਹ ਸ਼ਾਦੀਆਂ 'ਚ ਮਤਲਬ ਕੰਮ ਕਰਦੀ ਸੀ। ਮੇਰੇ ਵਿਆਹ ਨੂੰ 50 ਸਾਲ ਹੋ ਗਏ, ਉਦੋਂ ਮੇਰੇ ਸਹੁਰੇ ਦੀ ਡੈਥ ਹੋਈ ਸੀ, ਉਦੋਂ ਇਹਨੇ ਕੰਮ ਕੀਤਾ ਸਾਡੇ ਘਰੇ, ਉਦੋਂ ਦੀ ਜਾਣਦੀ ਹੈ ਵਿਚਾਰੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਸੁਭਾਅ ਬਹੁਤ ਵਧੀਆ ਜੀ, ਜਿਹੜਾ ਮਰਜ਼ੀ ਸੱਦ ਲੈ, ਜਿੰਨੇ ਦੇ ਦਿੰਦਾ ਉਨੇ ਲੈ ਕੇ ਆ ਜਾਂਦੇ।
ਮਤਲਬ ਸੁਭਾਅ ਕਿਵੇਂ ਹੈ ਬੀਬੇ ਦਾ ਜੀ?
ਮਰਗ ਠਰਕ ਤੇ ਕੋਈ ਖੇਸ ਹੋ ਗਿਆ, ਕੋਈ ਕੰਬਲ ਹੋ ਗਿਆ, ਮਤਲਬ ਉਹਦੇ ਨਾਲ ਦਾ ਟਾਈਮ ਪਾਸ ਕਰ ਲੈਂਦੇ ਆ।
ਕਿਉਂਕਿ ਤੁਹਾਡੇ ਨਾਲ ਅਸੀਂ ਤਾਂ ਗੱਲ ਕਰ ਰਹੇ ਹਾਂ, ਤੁਸੀਂ ਸਾਂਝੇ ਹੋ ਜੀ, ਹਨਾ? ਇਹ ਆਪਣੇ ਨਾਲ ਜਿਹੜੇ ਫਿਲਮ ਫਿਲਮ ਵੀ ਕਰਵਾ ਦਿੰਦੇ ਟਾਈਮ ਬਈ ਸਾਡਾ ਨਾਲ ਵੀ ਟਾਈਮ ਪਾਸ ਹੋ ਜਾਏ, ਹਨਾ, ਵੀ ਜੀ ਲੱਗੇ ਰਹਿੰਦਾ ਬੰਦੇ ਦਾ।
ਹਾਂਜੀ ਹਾਂਜੀ,
ਤੇ ਆਂਟੀ, ਫਿਰ ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਆਪਣੀ ਵੀਡੀਓ ਨੂੰ ਦੇਖ ਰਹੇ ਆ ਜੀ ਇਹਨਾਂ ਬਾਰੇ?
ਮੈਂ ਤਾਂ ਇਹੀ ਕਹਿਣਾ ਚਾਹੂੰਗੀ, ਵੱਧ ਤੋਂ ਵੱਧ ਸਪੋਰਟ ਕਰੋ, ਵੱਧ ਤੋਂ ਵੱਧ। ਆ ਬੱਚੇ ਆ, ਪੋਤੀ ਆ ਸੁੱਖ ਨਾਲ ਸਾਰੀ ਲੈ ਇਹਨੂੰ।
ਆ ਇਹਨਾਂ ਦੇ ਆ ਜੀ ਦੁਕਾਨ, ਆਪਣਾ ਘਰ ਦੇਖ ਰਹੇ ਹੋ। ਇਹਨਾਂ ਦਾ ਛੋਟਾ ਜਿਹਾ ਕਮਰਾ ਹੈ, ਘਰ ਦੇ ਕਮਰੇ ਦੇ ਵਿੱਚ ਜੀ ਇਹ ਇੰਨੇ ਜਾਣੇ ਰਹਿ ਰਹੇ ਆ। ਆਂਟੀ, ਬਹੁਤ ਬਹੁਤ ਮੁਸ਼ਕਲ ਹੈ, ਹਨਾ?
ਇੱਕੋ ਹੀ ਕਮਰਾ ਜੀ ਆਈ ਨੂੰ, ਬਹੁਤ ਮੁਸ਼ਕਲ ਹੈ ਜੀ, ਬਹੁਤ। ਮੁੰਡਾ ਵੀ
ਤੇ ਆਂਟੀ, ਆਪਣੇ ਪਿੰਡ ਦੇ ਵਿੱਚ ਹੋਰ ਵੀ ਹੈਗੇ ਇਹੋ ਜਿਹੇ ਜੀ ਜਿਨ੍ਹਾਂ ਦਾ ਰਹਿਣਾ?
ਹੈਗੇ ਜੀ, ਹੈਗੇ। ਆਪਾਂ ਤਾਂ ਉਹਨਾਂ ਦੇ ਜਿੰਦਾ ਲੱਗਿਆ ਵੈਸੇ। ਉਹਦੀ ਇੱਕ ਮੁੰਡਾ ਸੀ, ਉਹਦੀ ਡੈਥ ਹੋ ਗਈ ਵਿਚਾਰੇ ਦੀ। ਆਪਾਂ ਉਹਨਾਂ ਦਾ ਵੀ ਜਾਣਾ, ਮਦਦ ਜ਼ਰੂਰ ਕਰਨੀ ਉਹਨਾਂ ਉਹਨਾਂ ਦਾ ਜੀ।
ਕੀ ਨਾਂ ਹੈ ਆਂਟੀ? ਸਾਰੀ ਡਿਟੇਲ ਦੱਸੋ ਮਾੜਾ ਜਿਹਾ। ਹਾਂਜੀ ਹਾਂਜੀ।
ਮੁੰਡਾ ਲਾਡੀ ਸੀ, ਉਹਦੀ ਡੈਥ ਹੋ ਗਈ।
ਕੀ ਕਾਰਨ ਬਣਿਆ ਸੀਗਾ ਜੀ?
ਪਤਾ ਨਹੀਂ ਜੀ ਕੀ ਹੋ ਗਿਆ, ਵਿਚਾਰਾ ਬਸ ਰੋਟੀ ਖਾ ਕੇ ਘਰੋਂ ਗਿਆ ਸੀ ਤੇ ਮੁੱਕੇ ਹੀ ਤੇ ਆਇਆ ਰਸਤੇ 'ਚੋਂ।
ਠੀਕ ਹੈ ਜੀ।
ਉਹਦੇ ਪਿਓ ਦਾ ਨਾਂ ਬੁੱਗਣ ਹੈ ਜੀ।
ਠੀਕ ਹੈ ਜੀ।
ਇੱਕੋ ਹੀ ਕਮਰਾ ਉਹਨਾਂ ਦੇ, ਨਿੱਕਾ ਜਿਹਾ ਜਮਾਂ ਹੀ ਛੋਟਾ ਜਿਹਾ, ਉਹ ਵੀ ਡਿੱਗਿਆ ਪਿਆ।
ਠੀਕ ਠੀਕ ਹੈ ਜੀ।
ਜ਼ਰੂਰ ਉਹਨਾਂ ਦੀ ਮਦਦ ਕਰੋ, ਜਿਵੇਂ ਮਰਜ਼ੀ ਕਰੋ।
ਇਹ ਦੇਖੋ ਜੀ, ਇਹ ਆਪਣੇ ਆਂਟੀ ਆ ਬਹਿਮਣ ਬੰਦੇ ਤੋਂ ਆਏ ਤੇ ਇਹ ਬਹੁਤ ਵਧੀਆ ਨੇਚਰ ਹੈ ਇਹਨਾਂ ਦੇ, ਜਿੰਨੇ ਕਿ ਵੀ ਇਹਨਾਂ ਨੇ ਲੋੜਵੰਦ ਬੰਦੇ ਸਾਨੂੰ ਮਿਲਾਏ ਆ, ਇਹਨਾਂ ਦੇ ਥਰੂ ਮਿਲੇ ਆ ਅਸੀਂ। ਤੇ ਆਹ ਜਿਹੜੇ ਆਂਟੀ ਮਿਲੇ ਆ ਬੇਬੇ ਜੀ, ਇਹ ਵੀ ਇਹਨਾਂ ਦੇ ਥਰੂ ਮਿਲੇ ਆ। ਤੁਸੀਂ ਦੇਖੋ ਜੀ ਵੀ ਇਹਨਾਂ 'ਚ ਕੀ ਦਾ ਵਿਚਾਰੀ ਕਮਾਈ ਕਰਦੇ ਹੋਣਗੇ। ਮਤਲਬ ਫਿਰ ਹੁਣ ਤੁਸੀਂ ਕਦੋਂ ਜਾਣਾ ਦਿੱਲੀ ਜੀ?
ਅਜੇ ਸਮਾਨ ਲੱਗਿਆ ਨਹੀਂ ਜੀ।
ਸਮਾਨ ਲੱਗਿਆ ਨਹੀਂ?
ਤੇ ਬਾਜ਼ਾਰ ਵਿੱਚ ਹੁਣ ਲੱਗਦੇ ਨਹੀਂ।
ਕੋਲੋਂ ਕੋਲੋਂ ਪੈਸੇ ਲਾ ਦੇ ਤੁਸੀਂ ਤੇ ਸਮਾਨ ਨਹੀਂ ਲੱਗਿਆ, ਹਨਾ?
ਹਾਂ।
ਤੇ ਹੁਣ ਫਿਰ ਅਜੇ ਕੋਈ ਤੁਹਾਡੀ ਤਿਆਰੀ ਨਹੀਂ ਜਾਣ ਦੀ ਕਿਤੇ?
15,000 ਦੇਣਾ ਜੀ ਮੈਂ।
15,000 ਤੁਸੀਂ ਦੇਣਾ ਹੈ?
ਹਾਂ, ਉਹ ਕੀ ਕਰੂੰਗੀ ਮੈਂ।
ਠੀਕ ਹੈ ਜੀ। ਆ ਦੇਖੋ, ਆ ਇੰਨੇ ਆ, ਮਤਲਬ ਆਹ ਸਮਾਨ ਲਾਇਆ ਕਿੰਨੇ ਕੁ ਦਾ ਜੀ ਇਹ ਸਰ?
ਇਹ ਵੀਰ ਜੀ 15,000 ਦਾ ਲੈ ਕੇ ਆਈ ਸੀ ਵਿਚਾਰੀ, 15,000 ਦਾ ਲੈ ਕੇ ਆਈ ਸੀ ਫੜ ਕੇ ਵਿਆਜ ਤੇ।
15,000 ਦਾ ਜੀ।
ਤੇ ਉਹ 15,000 ਦੇ ਵਿੱਚ ਹੁਣ ਵਿਸਾਖੀ ਤੇ 6 ਰੁਪਿਆ ਸਾਰਾ ਇਹਨੇ 4000 ਰੁਪਇਆ ਵੱਟਿਆ ਹੈਗਾ।
4000 ਹੀ ਵੱਟਿਆ ਜੀ।
4000 ਵੱਟਿਆ, ਉਹਦੇ ਵਿੱਚ ਹੁਣ ਰਾਸ਼ਨ ਲਿਆਵੇ ਕਿ ਕੀ ਕਰੇ।
11,000 ਰੁਪਇਆ ਹਜੇ ਮਾਤਾ ਦਾ ਵਿਚਾਰੇ ਦਾ ਉਵੇਂ ਦਾ ਉਵੇਂ ਪਿਆ ਹੈ।
ਤੇ ਆਹ ਸਮਾਨ ਸਾਰਾ ਉਵੇਂ ਹੀ ਪਿਆ ਜੀ, ਅਜੇ ਵਿਕਿਆ ਵੀ ਨਹੀਂ।
ਹੂੰ।
ਤਾਂ ਹੀ ਮੈਨੂੰ ਤਰਸ ਆਇਆ, ਮੈਂ ਇਸੇ ਕਰਕੇ ਤੁਹਾਨੂੰ ਬੁਲਾਇਆ ਫਿਰ।
ਹਾਂਜੀ ਹਾਂ, ਕਿਉਂਕਿ ਅਸੀਂ ਇਹਨਾਂ ਦੀ ਬਾਈ ਵੀਡੀਓ ਪਾਈ ਹੈ, ਕਿਸੇ ਲੋੜਵੰਦ ਬੰਦੇ ਨੇ ਜਾਂ ਜਿਹੜੀ ਲੋੜਵੰਦ ਹੈ, ਕਿਸੇ NRI ਵੀਰ ਨੇ, ਕਿਸੇ ਹੋਰ ਭਰਾ ਨੇ ਮਦਦ ਕਰਨੀ ਹੈ ਤਾਂ ਮਾਤਾ ਦੀ ਬੇਨਤੀ ਹੈ, ਮਾਤਾ ਦੀ ਮਦਦ ਜ਼ਰੂਰ ਕਰਨੀ ਹੈ, ਕਿਉਂਕਿ ਜਿਹੜਾ ਨੰਬਰ ਦੇਣਗੇ ਇਹਨਾਂ ਦਾ ਨੰਬਰ ਅਸੀਂ ਉਹੀ ਦੇਣਾ ਹੈ, ਉੱਤੇ ਨੰਬਰ ਪਾਉਣਾ ਹੈ।
ਹਾਂ।
ਤੇ ਅਸੀਂ ਤਾਂ ਇਹੀ ਬੇਨਤੀ ਕਰਾਂਗੇ ਵੀ ਮਾਤਾ ਦੀ ਵੱਧ ਤੋਂ ਵੱਧ ਸਪੋਰਟ ਕਰੋ ਜੀ, ਇਹਨਾਂ ਦਾ ਵਿਚਾਰਿਆਂ ਦਾ ਟਾਈਮ ਪਾਸ ਹੋ ਜੇ ਘਰ ਦਾ। ਠੀਕ ਹੈ ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।